ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਦਸਵੰਧ ਜ਼ਰੂਰ ਕੱਢਣਾ ਚਾਹੀਦਾ, ਕਿਉਂਕਿ ਦਸਵੰਧ ਕੱਢਣ ਦੇ ਨਾਲ ਪਰਿਵਾਰਾਂ ਦੇ ਵਿੱਚ ਬਰਕਤ ਪੈਂਦੀ ਏ, ਕਮਾਈ ਦੇ ਵਿੱਚ ਬਰਕਤ ਪੈਂਦੀ ਏ ਤੇ ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕਰਕੇ ਮੇਰਾ ਤੁਹਾਡਾ ਭਲਾ ਕਰਦੇ ਆ। ਹਾਂ, ਜਿਹਨੂੰ ਦਸਵੰਧ ਕੱਢਣ ਦੀ ਰੱਬ ਆਦਤ ਪਾ ਦਿੰਦਾ ਆ, ਸੁਭਾਵਕ ਆ, ਉਹਨੂੰ ਕਮਾਈ ਨੇਕ ਨੀਅਤ ਨਾਲ ਕਰਨ ਦੀ ਵੀ ਅਕਲ ਦੇ ਦਿੰਦਾ ਆ। ਇਹ ਵੀ ਗੱਲ ਖਾਸ ਧਿਆਨ ਵਿੱਚ ਰੱਖੀ ਜਾਏ। ਬਾਬਾ ਰਾਮ ਸਿੰਘ ਜੀ ਹੋਏ ਨੇ ਫੱਲੇਵਾਲ ਵਾਲੇ, ਇਹ ਪਿਆਰੇ ਸਨ। ਇਹਨਾਂ ਦਾ ਜ਼ਿਕਰ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਨੇ ਰੰਗਲੇ ਸੱਜਣ ਕਿਤਾਬ ਦੇ ਵਿੱਚ ਕੀਤਾ। ਕਹਿੰਦੇ ਕਿ ਚੰਗੇ ਜੀਵਨ ਵਾਲੇ ਗੁਰੂ ਕੇ ਸਿੱਖ ਸਨ। ਇਹਨਾਂ ਦਾ ਸ਼ਰੀਕੇ ਦੇ ਵਿੱਚੋਂ ਭਤੀਜਾ ਧਨ ਕਮਾਉਣ ਵਾਸਤੇ ਚੀਨ, ਮਲਾਇਆ, ਬਰਮਾ ਵਾਲੇ ਪਾਸੇ ਗਿਆ। ਉਹ ਜਦੋਂ ਗਿਆ ਤੇ ਉੱਥੇ ਜਾ ਕੇ ਦੋ ਤਿੰਨ ਸਾਲ ਚੰਗੀ ਮਿਹਨਤ ਕੀਤੀ, ਪਰ ਬਾਅਦ ਵਿੱਚ ਅਜਿਹਾ ਅਸਾਧ ਰੋਗ ਲੱਗਿਆ ਕਿ ਤੁਰਨੋਂ ਵੀ ਰਹਿ ਗਿਆ। ਜੇ ਖੜਾ ਤੇ ਖੜਾ ਰਵੇ, ਜੇ ਲੇਟਿਆ ਤੇ ਲੇਟਿਆ ਰਵੇ, ਬਿਲਕੁਲ ਬੇਹਾਲ ਹੋ ਗਿਆ। ਬਹੁਤ ਇਲਾਜ ਉਧਰ ਵੀ ਕਰਾਇਆ, ਪਰ ਵਾਪਸ ਪਿੰਡ ਆਉਣਾ ਪੈ ਗਿਆ। ਜਦੋਂ ਪਿੰਡ ਆਇਆ ਤੇ ਇੱਕ ਦਿਨ ਵੈਸੇ ਮੂੰਹ ਲਿਹਾਜੀ ਤੌਰ ਤੇ ਬਾਬਾ ਰਾਮ ਸਿੰਘ ਜੀ ਫੱਲੇਵਾਲ ਵਾਲੇ ਪਿਆਰੇ ਉਹ ਪਤਾ ਲੈਣ ਵਾਸਤੇ ਗਏ। ਜਦੋਂ ਪਤਾ ਲੈਣ ਗਏ ਤਾਂ ਉਹਨਾਂ ਦੇ ਭਤੀਜੇ ਨੇ ਬੇਨਤੀ ਕੀਤੀ, ਕਹਿੰਦੇ ਕਿ ਬਾਬਾ ਜੀ ਕਿਰਪਾ ਕਰੋ, ਮਿਹਰ ਕਰੋ, ਮੇਰੇ ਤੇ ਬਹੁਤ ਭਿਆਨਕ ਸਮਾਂ ਆਇਆ, ਕਸ਼ਟ ਆਇਆ, ਤੁਸੀਂ ਮੇਰੇ ਤੇ ਮਿਹਰ ਕਰੋ, ਮੇਰਾ ਦੁੱਖ ਦੂਰ ਕਰਵਾਓ। ਅਖੰਡ ਕੀਰਤਨੀ ਜਥੇ ਨਾਲ ਜੁੜੇ ਹੋਏ ਸਨ। ਕਹਿੰਦੇ ਅਸੀਂ ਤੇਰੇ ਲਈ ਕੀ ਕਰ ਸਕਦੇ ਹਾਂ, ਇਹ ਤੇ ਗੁਰੂ ਨਾਨਕ ਸਾਹਿਬ ਦੀ ਖੇਡ ਆ। ਕਹਿੰਦੇ ਜੀ ਅਸੀਂ ਸੁਣਿਆ ਤੁਹਾਡੇ ਸਿੱਖ ਸਾਰੇ ਨਾਮ ਜਪਣ ਵਾਲੇ ਨੇ, ਸਾਰੇ ਪਿਆਰ ਕਰਨ ਵਾਲੇ ਨੇ ਮਹਾਰਾਜ ਜੀ ਦੇ ਘਰ ਨੂੰ। ਮੇਰੀ ਬੇਨਤੀ ਏ, ਤੁਸੀਂ ਲੋਕਾਂ ਦੇ ਘਰਾਂ ਵਿੱਚ ਅਖੰਡ ਪਾਠ ਕਰਦੇ ਹੋ, ਮੇਰੇ ਘਰੇ ਵੀ ਇੱਕ akhand path sahib ਕਰ ਦਿਓ। ਅੱਜ ਅਸੀਂ ਵਿਰੋਧ ਕਰਦੇ ਜੀ, ਲਓ ਜੀ ਅਖੰਡ ਪਾਠ ਨਹੀਂ ਕਰਾਉਣਾ ਚਾਹੀਦਾ, ਪਾਠ ਨਹੀਂ ਕਰਨਾ ਚਾਹੀਦਾ। ਨਾ ਗੁਰਮੁਖੋ ਨਾ, ਬਾਣੀ ਨੂੰ ਜਿੰਨਾ ਪ੍ਰੇਮ ਕਰੀਏ, ਭਿੱਜ ਕੇ ਕਰੀਏ, ਇਹ ਓਨਾ ਹੀ ਵੱਧ ਫਲ ਦਿੰਦੀ ਹੈ। ਇਸ ਲਈ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਜੈਸੋ ਜੈਸੋ ਭਾਵੋ ਤੈਸੀ ਕਾਮਨਾ ਪੁਜਾਵੇ। ਜਿਵੇਂ ਜਿਵੇਂ ਦਾ ਤੁਹਾਡਾ ਮੂੰਹ ਹੋਏਗਾ, ਰੱਬ ਉਵੇਂ ਉਵੇਂ ਦੇ ਤੁਹਾਨੂੰ ਬਖਸ਼ਿਸ਼ਾਂ ਨਿਆਮਤਾਂ ਨਾਲ ਨਿਹਾਲ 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 ਕਰੇਗਾ। ਬਾਬਾ ਰਾਮ ਸਿੰਘ ਜੀ ਕਹਿੰਦੇ ਅਸੀਂ ਕਿਉਂ ਕਰੀਏ? ਕਹਿੰਦੇ ਜੀ ਅਖੰਡ ਪਾਠ ਕਰਨ ਨਾਲ ਮੈਨੂੰ ਦੋ ਫਾਇਦੇ ਹੋਣਗੇ। ਕਹਿੰਦੇ ਕੀ ਹੋਏਗਾ? ਕਹਿੰਦੇ ਜੀ ਜਾਂ ਤੇ ਮੇਰਾ ਰੋਗ ਕੱਟਿਆ ਜਾਏਗਾ, ਜਾਂ ਫਿਰ ਬਾਣੀ ਸੁਣਨ ਕਰਕੇ ਮੇਰੀ ਜਿੰਦ ਛੁੱਟ ਜਾਏਗੀ। ਮੈਨੂੰ ਮਹਾਰਾਜ ਜੀ ਦੇ ਉੱਪਰ ਯਕੀਨ ਆ। ਉਹਨਾਂ ਨੇ ਜਥੇ ਨਾਲ ਫੈਸਲਾ ਕੀਤਾ। ਕਹਿੰਦੇ ਜੀ ਕੀ ਕਰਨਾ ਚਾਹੀਦਾ ਆ? ਉਹਨਾਂ ਕਿਹਾ ਜੀ ਜਿਵੇਂ ਤੁਸੀਂ ਕਹੋ ਅਸੀਂ ਤੁਹਾਡੇ ਨਾਲ ਆ। ਬਾਬਾ ਜੀ ਕਹਿੰਦੇ ਫਿਰ akhand path sahib ਰੱਖਾਂਗੇ। akhand path sahib ਦੀ ਤਿਆਰੀ ਕੀਤੀ ਗਈ। akhand path sahib ਤੋਂ ਪਹਿਲਾਂ ਕੀਰਤਨ ਹੋਇਆ। ਜਦੋਂ akhand path sahib ਦੀ ਅਰਦਾਸ ਕਰਨ ਤੋਂ ਪਹਿਲਾਂ ਅਰਦਾਸ ਬੇਨਤੀ ਕੀਤੀ ਗਈ ਤੇ ਉਹ ਗੁਰੂ ਕੇ ਸਿੱਖ ਐਡੇ ਜੀਵਨ ਵਾਲੇ, ਇੰਨਾ ਉੱਚਾ ਸੁੱਚਾ ਉਹਨਾਂ ਦਾ ਜੀਵਨ, ਕਹਿਣ ਲੱਗੇ ਪਿਆਰਿਆ ਤੇਰੇ ਤੋਂ ਕੋਈ ਭਾਰੀ ਅਵਗਿਆ ਹੋਈ ਏ ਜਿਹਦੇ ਕਰਕੇ ਤੈਨੂੰ ਇਹ ਏਡਾ ਵੱਡਾ ਦੁੱਖ ਲੱਗਾ ਆ।
ਉਹਨੇ ਕਿਹਾ, ਜੀ ਹੋਈ ਹੋਏਗੀ, ਮੈਂ ਮੁਨਕਰ ਨਹੀਂ ਹਾਂ, ਪਰ ਮੈਨੂੰ ਯਾਦ ਨਹੀਂ ਹੈ ਕਿ ਮੈਂ ਕਿਹੜੀ ਅਵਗਿਆ ਕੀਤੀ ਹੈ। ਉਹਨਾਂ ਵਿੱਚੋਂ ਇੱਕ ਗੁਰੂ ਕਾ ਸਿੱਖ, ਜਿਹਨੂੰ ਮਹਾਰਾਜ ਨੇ ਆਪਣੀ ਤਾਕਤ ਦਿੱਤੀ ਹੋਈ, ਆਪਣੀਆਂ ਅਸੀਸਾਂ ਦਿੱਤੀਆਂ, ਉਹ ਕਹਿਣ ਲੱਗਾ, ਤੇਰੇ ਤੋਂ ਅਵਗਿਆ ਇਹ ਹੋਈ ਹੈ ਕਿ ਤੂੰ ਜਦੋਂ ਪਿੰਡ ਤੋਂ ਚੱਲਿਆ ਸੈਂ, ਉਸ ਵੇਲੇ ਇਹ ਅਰਦਾਸ ਕਰਕੇ ਗਿਆ ਸੀ ਕਿ ਮੈਂ ਜੋ ਮਾਇਆ ਕਮਾ ਕੇ ਲੈ ਕੇ ਆਵਾਂਗਾ ਉਹਦੇ ਵਿੱਚੋਂ ਦਸਵੰਧ ਦਿਆਂਗਾ, ਪਰ ਕਹਿੰਦੇ ਹੁਣ ਤੇ ਤੂੰ ਦਸਵੰਧ ਹੀ ਕੋਈ ਨਹੀਂ ਦਿੱਤਾ, ਤੂੰ ਤੇ ਗੁਰੂ ਘਰ ਕੋਈ ਜਮ੍ਹਾਂ ਪੈਸਾ ਕਰਾਇਆ ਹੀ ਨਹੀਂ। ਉਹਨੇ ਕਿਹਾ, ਹਾਂਜੀ ਇਹ ਤੇ ਮੇਰੇ ਤੋਂ ਅਵਗਿਆ ਹੋਈ, ਮੈਂ ਜ਼ਮੀਨਾਂ ਬਣਾ ਲਈਆਂ, ਘਰ ਬਣਾ ਲਿਆ, ਫੈਕਟਰੀਆਂ ਬਣਾ ਲਈਆਂ, ਪਰ ਮੈਂ ਗੁਰੂ ਕੇ ਲੇਖੇ ਵਾਸਤੇ, ਗੁਰੂ ਦਰ ਵਾਸਤੇ ਮੈਂ ਦਸਵੰਧ ਨਹੀਂ ਜਮ੍ਹਾਂ ਕਰਾਇਆ। ਉਹਨਾਂ ਕਹਾ ਫਿਰ ਹੁਣ? ਕਹਿੰਦਾ ਜੀ ਮੈਂ ਦਿਆਂਗਾ। ਸਾਰਾ ਹਿਸਾਬ ਕਿਤਾਬ ਲਾਇਆ ਗਿਆ। ਉਹ ਦਸਵੰਧ ਭੇਟਾ ਕਹਿੰਦੇ ਫਿਰ ਉਹਨਾਂ ਜ਼ਮਾਨਿਆਂ ਦੇ ਵਿੱਚ ਹਜੂਰ ਸਾਹਿਬ ਭੇਜੀ ਗਈ ਨੰਦੇੜ, ਉੱਥੇ ਮਹਾਰਾਜ ਦੇ ਦਰਬਾਰ ਵਾਸਤੇ ਭੇਜੀ ਗਈ। ਜਦੋਂ ਉੱਥੇ ਭੇਜੀ, ਬਾਅਦ ਵਿੱਚ ਕਹਿੰਦੇ akhand path sahib ਸ਼ੁਰੂ ਕਰਨ ਲੱਗੇ। ਉਹਨੇ ਬੇਨਤੀ ਕੀਤੀ, ਜੀ ਮੈਨੂੰ ਵੀ akhand path sahib ਅੰਦਰ ਲੰਮੇ ਪੈ ਕੇ ਸੁਣਨ ਦੀ ਆਗਿਆ ਦਿੱਤੀ ਜਾਏ। ਉਹਨਾਂ ਨੇ ਕਿਹਾ ਕੋਈ ਨਹੀਂ, ਸੁਣ ਲਵੋ। ਜਦੋਂ ਅਰਦਾਸ ਕਰਨ ਲੱਗੇ, ਅਰਦਾਸ ਕਰਕੇ ਜਦੋਂ ਦੇਗ ਵਰਤਾਉਣ ਲੱਗੇ, ਅੱਗੇ ਕੀ ਹੁੰਦਾ ਸੀ ਕਿ ਕੋਈ ਆਪਣੇ ਹੱਥੀਂ ਉਹਦੇ ਮੂੰਹ ਦੇ ਵਿੱਚ ਕੋਈ ਚੀਜ਼ ਪਾਵੇ ਤੇ ਵਿਚਾਰਾ ਖਾ ਸਕਦਾ, ਹੱਥ ਲੱਤ ਪੈਰ ਬਾਹਾਂ ਕੰਮ ਨਹੀਂ ਕਰਦੇ। ਹੁਣ ਕੀ ਹੋਇਆ, ਸਹਾਰੇ ਨਾਲ ਅਰਦਾਸ ਦੇ ਵਿੱਚ ਖੜਾ ਤੇ ਹੋ ਗਿਆ, ਪਰ ਜਦੋਂ ਮੱਥਾ ਟੇਕਣ ਲੱਗਾ ਨਾ, ਬਾਕੀਆਂ ਨੂੰ ਕਹਿੰਦਾ ਤੁਸੀਂ ਪਾਸੇ ਹੋ ਜਾਓ, ਮੈਂ ਆਪੇ ਮੱਥਾ ਟੇਕ ਲਵਾਂਗਾ। ਮਹਾਰਾਜ ਜੀ ਦੀ ਬਾਣੀ ਦੀ ਐਸੀ ਜਾਰੀ ਕਲਾ ਵਰਤੀ, ਹਾਲੇ ਤੁਰੇ ਨੇ ਇਸ ਰਾਹ ਨੂੰ, ਥੋੜ੍ਹਾ ਜਿਹਾ ਸਮਾਂ ਗੁਰਬਾਣੀ ਦੇ ਸ਼ਬਦ ਦਾ ਆਨੰਦ ਮਾਣਿਆ। ਕਹਿੰਦੇ ਹੋਇਆ ਕਿ ਬਖਸ਼ਿਸ਼ ਅਜਿਹੀ ਹੋਈ ਉਹਦੇ ਉੱਪਰ, ਮਹਾਰਾਜ ਜੀ ਨੇ ਕਿਰਪਾ ਕੀਤੀ, ਮਹਾਰਾਜ ਜੀ ਨੇ ਤਰਸ ਕੀਤਾ, ਕੀ ਖੇਡ ਸਿਰਜੀ, ਉਹ ਬੰਦਾ ਆਪ ਆਪਣੇ ਹੱਥੀਂ ਦੇਗ ਲਵੇ। ਮੱਥਾ ਟੇਕੇ ਮਹਾਰਾਜ ਜੀ ਦੇ ਚਰਨਾਂ ਵਿੱਚ, ਕਹਿੰਦੇ akhand path sahib ਦੀ ਸੰਪੂਰਨਤਾ ਹੋਈ, ਉਹ ਬੰਦਾ ਨੌ ਬਰ ਨੌ ਹੋ ਗਿਆ, ਥੋੜ੍ਹੇ ਦਿਨਾਂ ਦੇ ਵਿੱਚ ਪੂਰਾ ਸਰੀਰਕ ਤੌਰ ਤੇ ਤੰਦਰੁਸਤ ਹੋ ਗਿਆ। ਮਹਾਰਾਜ ਜੀ ਦੇ ਸ਼ਬਦ ਨੇ ਐਸੀ ਕਲਾ ਵਰਤਾਈ, ਜਿਹੜੇ ਇਲਾਕੇ ਦੇ ਵੈਦ ਡਾਕਟਰ ਇਹ ਗੱਲ ਕਹਿੰਦੇ ਸਨ ਵੀ ਇਹ ਕਦੇ ਠੀਕ ਨਹੀਂ ਹੋ ਸਕਦਾ, ਇਹਨੂੰ ਅਸਾਧ ਰੋਗ ਲੱਗਾ ਜਿਹਦਾ ਕੋਈ ਇਲਾਜ ਨਹੀਂ ਹੈ, ਕਹਿੰਦੇ ਰੱਬ ਨੇ ਕਿਰਪਾ ਕੀਤੀ, ਉਹ ਦਿਨਾਂ ਦੇ ਵਿੱਚ ਗੁਰਬਾਣੀ ਪੜ੍ਹਨ ਦੇ ਨਾਲ, ਗੁਰਬਾਣੀ ਸਰਵਣ ਕਰਨ ਦੇ ਨਾਲ ਠੀਕ ਹੋ ਗਿਆ। ਸਾਰੇ ਦੁਨੀਆ ਦੇ ਵਿੱਚ ਗੱਲ ਫੈਲ ਗਈ। ਅਸੀਂ ਕਹਿਣਾ ਕੀ ਚਾਹੁੰਦੇ ਹਾਂ, ਮਹਾਰਾਜ ਜੀ ਦੇ ਦਰ ਤੇ ਰੱਖੀਏ ਭਰੋਸਾ, ਬਾਣੀ ਪੜ੍ਹੀਏ, ਮਹਾਰਾਜ ਅੱਗੇ ਤਰਲਾ ਕਰੀਏ, ਸੱਚੇ ਪਾਤਸ਼ਾਹ ਲੇਖੈ ਕਤੈ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਤੇ ਅੰਦਰੋਂ ਇਮਾਨਦਾਰ ਰਹੀਏ, ਮਹਾਰਾਜ ਜੀ ਦੇ ਦਰ ਵਾਸਤੇ ਭੇਟਾ ਕੱਢ ਗਏ, ਦਸਵੰਧ ਸੇਵਾ ਕੱਢ ਗਏ। ਕਾਰਨ ਇਹ ਨਾ ਸੋਚੀਏ ਜੀ ਕੋਈ ਇਹਨੂੰ ਗਲਤ ਵਰਤ ਲਏਗਾ, ਨਾ, ਆਪਾਂ ਗੁਰੂ ਲੇਖੇ ਲਾਉਣਾ, ਠੀਕ ਹੈ, ਧਿਆਨ ਰੱਖਣਾ ਆ, ਪਰ ਦਸਵੰਧ ਜ਼ਰੂਰ ਕੱਢਣ ਦੀ ਆਦਤ ਪਾਈਏ। ਇਹ ਗੱਲ ਠੀਕ ਹੈ ਕਿ ਜੇ ਹਜ਼ਾਰ ਰੁਪਈਆ ਕਮਾਈ ਹੋਵੇ ਤੇ ਸੌ ਕੱਢਣਾ ਸੌਖਾ, ਪਰ ਲੱਖ ਦੇ ਵਿੱਚੋਂ ਦਸ ਹਜ਼ਾਰ ਕੱਢਣਾ ਔਖਾ ਆ। ਪਰ ਆਪਣੀ ਜ਼ਿੰਦਗੀ 'ਚ ਪ੍ਰੈਕਟੀਕਲ ਕਰਕੇ ਦੇਖ ਲਓ, ਜੇ ਦਸਵੰਧ ਕੱਢੋਗੇ ਰੱਬ ਬਰਕਤ ਜ਼ਰੂਰ ਪਾਉਂਦਾ ਆ।